ਇੱਥੇ ਜੋ ਆਇਆ ਸਭ ਨੇ ਕੂਚ ਕਰਨਾ, ਚਾਲੇ ਸ਼ੁਰੂ ਤੋਂ ਐਸੇ ਜੱਗ ਦੇ ਨੇ। ਇਹ ਹੈ ਜਗਤ ਸਰਾਂ ਮੁਸਾਫਰਾਂ ਦੀ, ਜਿਵੇਂ ਵਹਿਣ ਦਰਿਆਵਾਂ ਦੇ ਵਗਦੇ ਨੇ। ਨੇਕੀ ਧਰਮ ਨੇਕੀ ਧਰਮ ਸੱਚਾਈ ਤੇ ਡਟਣ ਵਾਲੇ, ਤਾਰੇ ਬਣ ਆਕਾਸ਼ ਵਿੱਚ ਜਗਦੇ ਨੇ। ਮਰਦੇ ਨਹੀਂ ਉਹ ਜਿਉਂਦੇ ਨੇ ਸਦਾ ਜੱਗ ਤੇ। ਮੇਲੇ ਉਹਨਾਂ ਦੀ ਯਾਦ ਵਿੱਚ ਲੱਗਦੇ ਨੇ। ਮੇਲੇ ਉਹਨਾਂ ਦੀ ਯਾਦ ਵਿੱਚ ਲੱਗਦੇ ਨੇ।
ਸਭਰਾ ਤੇ ਜਰਨੈਲ ਸਿੰਘ ਦਾ ਨਾਂ ਅਨਿੱਖੜਵਾਂ ਏ। ਤੇ ਸਭਰਾ ਪਿੰਡ ਸਤਲੁਜ ਦੇ ਕੰਢੇ ਵਸਿਆ। ਦੋ ਵੱਡੀਆਂ ਹਸਤੀਆਂ, ਬਾਬਾ ਵੀਰ ਸਿੰਘ ਤੇ ਸ਼ਾਮ ਸਿੰਘ ਅਟਾਰੀ, ਜਿਹਦੀ ਯਾਦ ਵਿੱਚ ਆਹ ਕਿਲ੍ਹਾ ਏ, ਭਾਵੇਂ ਸ਼ਹਾਦਤ ਪਾਰਲੇ ਸਭਰਾਵੀਂ ਏ। ਤੇ ਉਹਤੋਂ ਬਾਅਦ ਦੋ ਹੀ ਵੱਡੇ ਨਾਂ ਨੇ, ਇੱਕ ਸਰਦਾਰ ਜੋਤਾ ਸਿੰਘ ਕਬੱਡੀ ਵਾਲੇ, ਇੱਥੋਂ ਦੀਆਂ ਸਪੋਰਟਸ ਬੱਚੀਆਂ, ਆਹ ਡਰਾਮੇ ਕਰਨ ਵਾਲੇ, ਲੋਕਾਂ ਨੂੰ ਚੇਤਨਤਾ ਦੇਣ ਵਾਲੇ ਵੀਰ ਕਰਨੈਲ ਸਿੰਘ ਵਰਗੀਆਂ ਬੜੀਆਂ ਹਸਤੀਆਂ ਨੇ ਹੋਰ ਸੱਭਿਆਚਾਰ ਵਿੱਚ। ਪਰ ਸਰਦਾਰ ਜੋਤਾ ਸਿੰਘ ਨੇ ਜਦੋਂ 3 ਸਾਉਣ ਨੂੰ ਐਸ ਮੇਲੇ ਤੇ ਲੰਗੋਟਾ ਜਾਣੀ ਸਦਾ ਵਾਸਤੇ ਛੱਡਿਆ, ਉਦੋਂ ਮੈਂ ਇੱਥੇ ਹਾਜ਼ਰ ਸੀ। ਮੈਂ ਤੇ ਹਰੀ ਸੋਹਣੀ ਅਸੀਂ ਇਕੱਠੇ ਸੀ ਉਦੋਂ, ਜਦੋਂ ਉਹਨਾਂ ਨੇ ਕਬੱਡੀ ਛੱਡੀ ਹੈ। ਤੋ ਇਸ ਨੇੜਲੇ ਸਮੇਂ ਵਿੱਚ ਦੋ ਹਸਤੀਆਂ, ਜੋਤਾ ਸਿੰਘ ਤੇ ਜਰਨੈਲ ਸਿੰਘ, ਇਹ ਸਭਰਾਵਾਂ ਦੇ ਉਹ ਚਮਕਦੇ ਸਿਤਾਰੇ ਨੇ ਚੰਦ ਸੂਰਜ ਦੀ ਤਰ੍ਹਾਂ। ਆਓ ਚਾਰ ਸਤਰਾਂ।
ਸਤਲੁਜ ਕੰਢੇ ਵਿੱਚ ਮਾਝੇ ਦੇ ਵੱਡਾ ਪਿੰਡ ਸਭਰਾਵਾਂ, ਬਾਬਾ ਵੀਰ ਸਿੰਘ ਸ਼ਾਮ ਸਿੰਘ ਦੀਆਂ ਹੈ ਇਤਿਹਾਸਕ ਥਾਵਾਂ। ਖੇਡ ਕਬੱਡੀ ਜੋਤਾ ਸਿੰਘ ਨੇ ਮਸਤਾ ਨਾਂ ਚਮਕਾਇਆ। ਸਭਰਾਈਏ ਜਰਨੈਲ ਸਿੰਘ ਦੀ ਕਲਾ ਤੋਂ ਵਾਰੀ ਜਾਵਾਂ, ਕਲਾ ਤੋਂ ਵਾਰੀ ਜਾਵਾਂ।